ਤਸੱਲੀ ਕਰਾ ਦੇ ਦੇਖਣ ਵਾਲਿਆਂ ਦੀ ਅੱਜ ਐਨ ਜਮਾ, ਕਹਿ ਨਾ ਦੇਵੇ ਕੋਈ ਸੱਜਣ ਵੀ ਕਿਸੇ ਪੱਖ ਤੋਂ ਜਾਨਵਰ ਰਹਿ ਗਿਆ।
ਲੈ
ਉਹ ਇਹਨੂੰ ਸੂਈ ਹੋਈ ਨਾ ਸਮਝ ਜਾਣਾ।
ਹਾਂ ਗੱਬਣਾ ਬਾਈ, ਗੱਬਣਾ ਭਰਾ ਮੇਰਾ, ਪਰ ਸੂਈਆਂ ਵਰਗੀ ਕਰਦੇ ਕੰਮ, ਕਹਿੰਦੀ ਕੁਛ ਨਹੀਂ ਕਹਿੰਦੀ, ਕਿਵੇਂ ਜਿੰਨਾ ਮਰਜ਼ੀ ਦੁੱਧ ਕੱਢੀ ਚਲੋ।
ਵੱਛੀ ਹੈਗੀ ਆ ਪੂਰੀ ਠੰਡੀ ਸੀ, ਲਹੀ ਜੀ ਗੱਲ ਨਹੀਂ। ਕਈ ਵਾਰੀ ਪਸ਼ੂ ਹੈ ਨਾ ਖੁੱਲਾ ਖੱਲਾ ਛੱਡਿਆ ਹੁੰਦਾ ਘਰੇ, ਖੁੱਲਾ ਪਲਿਆ ਹੁੰਦਾ ਯਾਰ, ਉਹਦੇ ਕਰਕੇ ਤਲਿਆਰੇ ਦਾ ਕਰਨ ਲੱਗ ਜਾਂਦਾ।
ਤੇ ਮੁੱਠੀ ਵਾਲਾ ਥਣ ਲੱਗਿਆ ਇੱਕ ਭਰਾ ਮੇਰੇ, ਦੇਖ ਲੈ, ਦੇਖੀ ਕੋਈ ਕੋਈ ਲੈ ਜਮਾ ਮੁੱਠੀ ਵਾਲਾ ਥਣ ਹੀ ਹੈਗਾ ਤੇਰੇ ਨਾਲ। ਆ ਦੇਖੀ ਜਮਾ ਮੁੱਠੀ ਵਾਲਾ ਥਾਣਾ ਤੇ ਠੰਡੀ ਸੀਲ ਬਰਫ ਵਰਗੀ, ਦੇਖੀ ਪਿੱਛੋਂ ਸਲੀਨ ਵਰਗ।
ਤੇ ਬਾਕੀ ਮੇਨ ਗੱਲ ਆ ਯਾਰ ਜਿਹੜੀ ਪ੍ਰਿੰਟ ਪ੍ਰਿੰਟ ਵਾਲਾ ਸੋਹਣਾ ਹੈ ਨਾ, ਬਾਡੀ ਚਮਕ ਚਮਕ, ਰੰਗ ਰੁੰਗ ਚ ਚਮਕ ਚਮਕ ਬਹੁਤ ਆ ਜੀ ਗੱਲ ਕਰ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਫੇਰ ਪਹੁੰਚ ਚੁੱਕੇ ਆ ਯਾਰ ਬਾਈ ਚਮਕੌਰ ਕੋਲੇ ਪਹੁੰਚੇ ਹੋਏ ਆ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਾਈ ਦਾ ਬਰਨਾਲਾ। ਕਿਉਂਕਿ ਹੁਣ ਜ਼ਿਆਦਾ ਇੰਟਰੋਡਕਸ਼ਨ ਇਹ ਸੱਜਣ ਦੀ ਦੇਣ ਦੀ ਕੋਈ ਬਾਹਲੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਜਗ੍ਹਾ ਦੇਖ ਕੇ, ਜਾਨਵਰ ਦੇਖ ਕੇ ਸੱਜਣ ਯਾਰ ਅਕਸਰ ਪਛਾਣ ਹੀ ਲੈਂਦੇ ਨੇ। ਆਪਾਂ ਪਹੁੰਚੇ ਆ ਬਾਈ ਚਮਕੌਰ ਕੋਲੇ। ਇੱਕ ਸਿਫਤ ਇਹ ਸੱਜਣ ਦੀ ਮੈਨੂੰ ਚੰਗੀ ਲੱਗੀ ਯਾਰ, ਕਿਉਂਕਿ ਇੱਕ ਤਾਂ ਇਹ ਜਾਨਵਰ ਥੱਲੇ ਦਾ ਮਾੜਾ ਨਹੀਂ ਲੈਂਦਾ ਤੇ ਜਾਨਵਰ ਲੈਂਦਾ ਟੌਪ ਕੁਆਲਿਟੀ ਦੇ ਤੇ ਵੇਚਦਾ ਵੀ ਟਣਕਾ ਕੇ ਆ ਯਾਰ ਜਮਾ, ਇਹਨੂੰ ਕੋਈ ਧੋਖਾ ਧੜੀ ਵਾਲਾ ਸਿਸਟਮ ਨਹੀਂ ਹੈਗਾ ਇਹ ਸੱਜਣ ਦਾ। ਤੇ ਬਾਕੀ ਤਸੱਲੀ ਕਰਨਾ ਤੁਹਾਡਾ ਫਰਜ਼ ਹੁੰਦਾ ਹਨਾ, ਜਿਹੜਾ ਵੀ ਜਾਨਵਰ ਲੈਣਾ। ਤੇ ਆਪਾਂ ਪਹੁੰਚੇ ਬਾਈ ਚਮਕੌਰ ਕੋਲੇ। ਨਗ ਦਿਖਾਊਂਗਾ ਚਾਰ, ਇੱਕ ਦਿਖਾਊਂਗਾ ਐਚ ਐਫ ਪੂਰੇ ਟੌਪ ਦੇ ਪ੍ਰਿੰਟ ਵਾਲੀ ਆ, ਦੋ ਦੰਦ ਕਰਕੇ ਚੌਕ ਦੇ ਦੰਦ ਚੱਕਦੀ ਆ, ਤੇ ਤਿੰਨ ਦਿਖਾਊਂਗਾ ਸੱਜਣੋਂ ਜਰਸੀਆਂ, ਕਿਉਂਕਿ ਜਰਸੀ ਦੀ ਜੇ ਗੱਲ ਕਰ ਲਈਏ ਯਾਰ ਅੱਜ ਕੱਲ੍ਹ ਡਿਮਾਂਡ ਬਹੁਤ ਜ਼ਿਆਦਾ ਵਧੀ ਹੋਈ ਆ, ਕਿਉਂਕਿ ਇਹਦਾ ਜਿਹੜਾ ਦੁੱਧ ਆ, ਦੁੱਧ ਵੀ ਮੈਸਾਂ ਵਰਗਾ ਹੀ ਹੁੰਦਾ ਜਰਸੀ ਦਾ, ਤੇ ਫੈਟ ਪਰਸੈਂਟੇਜ ਵੀ ਇਹਦੀ ਜ਼ਿਆਦਾ ਹੁੰਦੀ ਆ। ਤੇ ਆਜੋ ਬਾਕੀ ਬਾਈ ਚਮਕੌਰ ਨਾਲ ਕਰਾਉਂਦੇ ਆ ਗੱਲਬਾਤ ਤੇ ਕੱਲੀ ਕੱਲੀ ਗਾਂ ਦਿਖਾਉਂਦੇ ਆ ਤੋਰ ਕੇ, ਤੇ ਰੇਟ ਵੀ ਸੱਜਣੋਂ ਬਾਈ ਤੋਂ ਮੈਂ ਖਿੱਚਵੀਂ ਕਰਾ ਕੇ ਜਾਊਂਗਾ ਵੀਡੀਓ ਦੇ ਵਿੱਚ। ਆ ਜਾ ਚਮਕੌਰ, ਲੰਘਿਆ ਹੋਵੇ। ਹੋਰ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ ਭਰਾ ਮੇਰਾ। ਉਹ ਠੀਕ ਆ ਬਾਈ, ਪਰਮਾਤਮਾ ਦੀ ਕਿਰਪਾ ਚੜ੍ਹਦੀ।
ਹਾਂ, ਚੜ੍ਹਦੀ ਕਲਾ। ਕਿਵੇਂ ਚੱਲਦਾ ਕੰਮ?
ਅੱਜ ਕੱਲ ਦਾ ਟੌਪ ਤੇ ਚੱਲਦਾ, ਕੱਲ ਨੂੰ ਕਿਤੇ ਦੇਖੀ ਨਹੀਂ ਭਰਾ ਮੇਰਾ। ਅੱਜ ਅੱਜ ਦਾ ਟੌਪ ਤੇ ਚੱਲਦਾ ਪੂਰਾ ਨਜ਼ਾਰਾ ਜਿਹਾ ਬੰਦਾ ਭਰਾ ਮੇਰਾ।
ਆ ਕੱਲ ਕਿਸੇ ਨੇ ਦੇਖੀ ਨਹੀਂ, ਕਹਿੰਦਾ ਅੱਜ ਕੰਮ ਨਜ਼ਾਰਿਆਂ 'ਚ ਆ। ਆ ਕਿਹੜੇ ਬੰਨਿਓ ਕਰੀਏ ਸਟਾਰਟ ਐ ਦੱਸ ਦੇ।
ਇਧਰੋਂ ਸ਼ੁਰੂ ਕਰ ਲਾ ਜਰਸੀ ਤੋਂ ਵੀਰੇ। ਭਲੂਣ ਭਲੂਣ ਨੇ ਸੋਲਾਂ ਕਿਲੋ ਦੁੱਧ ਕਢਾਇਆ, ਪੰਦਰਾਂ ਸੋਲਾਂ ਕਿਲੋ ਵੀਰੇ, ਤੇ ਨਾਲ ਸੂਆ ਦੂਜਾ ਗਾ ਵੀਰੇ।
ਆ ਜਰਸੀ। ਅੱਛਾ, ਇਹਨੇ ਸੂਆ ਦੂਜਾ, ਗਿਆਨੀ ਜੀ ਤੋਰ ਦੋ ਖੋਲ ਕੇ।
ਹਾਂ ਦੂ ਸੂਆ ਦੂਜਾ,
ਸੂਆ ਹੈਗਾ ਸੱਜਣੋਂ ਦੂਜਾ, ਤੇ ਪਹਿਲਣ ਨੇ ਦੁੱਧ ਕੱਢਿਆ ਪੰਦਰਾਂ ਸੋਲਾਂ ਦਿਨ। ਚਮਕੌਰ ਕਿੰਨੇ ਕੱਢਦੀ ਆ?
ਇਹ ਪੰਜ ਛੇ ਦਿਨ ਲੈਂਦੀ ਆ ਵੀਰੇ ਯਾਰ।
ਅੱਛਾ, ਪੰਜਾਂ ਛੀਆਂ ਦਿਨਾਂ ਨੂੰ ਜਿੱਡੀ ਕਿਸੇ ਸੱਜਣੋਂ ਆਪ ਆ ਓਡਾ ਕਹਿੰਦੇ ਲੇਵਾ ਰੈਡੀ ਕਰ ਲੈਣਾ। ਤੇ ਮੇਨ ਗੱਲ ਹੁੰਦੀ ਆ ਯਾਰ ਥੱਲਿਓਂ ਪਸ਼ੂ ਦੀ, ਕਿਉਂਕਿ ਥੱਲਿਓਂ ਪਸ਼ੂ ਟੌਪ ਕੁਆਲਿਟੀ ਦਾ ਹੋਵੇ ਤੇ ਜਿਹੜਾ ਥਣ ਥਣੌਟ ਆ, ਥਣ ਥਣੌਟ ਵੀ ਇਹਨੂੰ ਜੇ ਗੱਲ ਕਰ ਲਈ ਬਈ ਮੈਸਾਂ ਵਾਲਾ ਲੱਗਿਆ, ਕਿਉਂਕਿ ਅਕਸਰ ਹੀ ਬਾਈ ਦੇ ਆਪਾਂ ਜਿੰਨੇ ਕੁ ਵੀ ਹੁਣ ਤੱਕ ਵੀਡੀਓ ਬਣਾਏ ਨੇ, ਫਿਲਮਾਏ ਨੇ, ਕਿਉਂਕਿ ਪਸ਼ੂ ਥਣ ਥਣੌਟ ਦਾ ਯਾਰ ਬਾਈ ਦਾ ਕੋਈ ਵੀ ਪਸ਼ੂ ਮਾੜਾ ਨਹੀਂ ਹੁੰਦਾ ਜੇ ਆਪਾਂ ਗੱਲ ਕਰ ਲਈਏ, ਕਿਉਂਕਿ ਥੱਲੇ ਦਾ ਜਾਨਵਰ ਚੰਗਾ ਹੋਣਾ ਚਾਹੀਦਾ, ਉੱਤੋਂ ਉੱਨੀ ਇੱਕੀ ਮਾੜਾ ਮੋਟਾ ਚੱਲ ਜਾਂਦਾ ਹੁੰਦਾ, ਪਰ ਇਹਦੇ ਜਾਨਵਰ ਬਾਈ ਦੇ ਯਾਰ ਹਰੇਕ ਪਾਸਿਓਂ ਪੂਰੇ ਹੁੰਦੇ ਨੇ। ਜੇ ਆਪਾਂ ਗੱਲ ਕਰ ਲਈਏ ਪੰਜੇ ਕੱਕਿਆਂ 'ਚ ਪੂਰੇ ਜਾਨਵਰ ਲੈ ਕੇ ਆਉਂਦਾ ਬਾਈ। ਲੈ ਇੱਥੋਂ ਦਿਖਾ ਦੇ ਲੇਵਾ।
ਠੰਡੀ ਬਰਫ ਠੰਡੀ ਬਰਫ ਵਰਗੀ ਆ ਭਰਾ ਮੇਰਾ, ਖਾਸੀਅਤ ਆਪਣੀ ਬੈੱਡ ਦੀ ਇਹ ਲੱਤ ਨਹੀਂ ਮਾਰੂ ਆਪਣੀ ਬੈੱਡ।
ਉਹ ਜਾਨਵਰ ਸਾਰੀ ਠੰਡੇ ਸੀਲ ਹੁੰਦੇ ਨੇ ਨਾ, ਅੱਚ ਵੀ ਕਰਦੀ ਆ ਅੰਦਰ ਬੈਠਾ ਕਰਕੇ।
ਅੱਜ ਵੀ ਤਾਂ ਫਿਰ ਬੈਠਾਂ ਕਰਦੇ
ਆ ਲੈ ਚੱਲ, ਲੈ ਚੱਲ ਅੰਦਰ ਲੈ ਚੱਲ।
ਥਣ ਤਾਂ ਐਨ ਮਾਰੂਗੀ ਰੁੱਗ ਰੁੱਗ ਦਾ ਕੱਢ ਕੇ ਨਾ।
ਹਰ ਉਹਦਾ ਦੁੱਧ ਵੀ ਕੱਢਿਆ ਹੋਇਆ ਵੀਰੇ।
ਹਾਂ, ਆ ਇਸ ਵਾਰੀ ਚਮਕੌਰ ਕਿੰਨਾ ਕੁ ਪਾ ਸਕਦੇ ਨੇ?
ਬਸ ਸੋਲਾਂ ਮੰਨ ਕੇ ਲਵੇ, ਹੁਣ ਦੁੱਧ ਤਾਂ ਵੱਧ ਕੱਢੂ ਬਾਈ। ਆਪਾਂ ਜਿੰਨੇ ਮਾਲਕ ਨੇ ਕਿਹਾ ਕੋ ਆਪਣੇ ਘਰ ਦੀ ਕੋਈ ਹੈ ਨਹੀਂ ਵੀਰੇ ਇਹ ਯਾਰ, ਜਿਵੇਂ ਮਾਲਕ ਨੇ ਕਿਹਾ ਉਵੇਂ ਤੁਹਾਨੂੰ ਦੱਸਤਾ ਮੈਂ।
ਅੱਛਾ, ਠੀਕ ਹੈ ਗੱਲ। ਹਾਂ, ਇੱਕ ਗੱਲ ਤੁਹਾਨੂੰ ਮੈਂ ਹੋਰ ਦੱਸ ਦੇਣਾ ਸੱਜਣੋ, ਦੂਜੀਆਂ ਬੈੜਾਂ ਦੇ ਮੁਕਾਬਲੇ ਹਨਾ, ਦੂਜੀਆਂ ਦੇ ਮੁਕਾਬਲੇ ਇਹਦਾ ਕੱਦ ਥੋੜਾ ਜਿਹਾ ਉਹਨਾਂ ਨਾਲੋਂ ਛੋਟਾ, ਦਰਮਿਆਨਾ ਕੱਦ ਆ, ਕਿਉਂਕਿ ਨਹੀਂ ਬਾਹਲੇ ਸੱਜਣ ਯਾਰ ਨੇੜੇ ਆ ਕੇ ਕਹਿ ਦਿੰਦੇ ਨੇ ਵੀ ਗੁਰੀ ਯਾਰ ਤਾਂ ਇਹ ਚੀਜ਼ ਦੱਸੀ ਨਹੀਂ। ਆਪਣੀ ਵੀਡੀਓ ਯਾਰ ਸਾਫ਼ ਤੇ ਸਪਸ਼ਟ ਮਿਲੂਗੀ ਜਿੱਥੇ ਵੀ ਬਣਾਵਾਂਗੇ। ਪਰ ਇੱਕ ਇਹਦੇ 'ਚ ਖਾਸੀਅਤ ਵੀ ਆ, ਉਹ ਖਾਸੀਅਤ ਵੀ ਦੱਸ ਦੇਣਾ ਵੀ ਜਿੱਡੀ ਇਹ ਆਪ ਆ ਓਡਾ ਹੀ ਇਹਨੇ ਲੇਵਾ ਰੈਡੀ ਕਰ ਲੈਣਾ। ਤੇ ਮੇਨ ਗੱਲ ਆ ਜਿਹੜੀ ਯਾਰ ਝੋਲ ਝੂਲ ਬਹੁਤ ਆ ਤੇ ਬੈਕ ਵਾਲਾ ਆਰਡਰ ਆ, ਪਛਾਣ ਨੂੰ ਵੀ ਫੁੱਲ ਬਣਾਊਗੀ ਤੇ ਅਗਲੇ ਬੰਨੇ ਵੀ ਫੁੱਲ ਬਣਾਊ। ਤੇ ਥਣ ਥੁਣ ਤਾਂ ਯਾਰ ਬਾ ਕਮਾਲੇ ਲੱਗਿਆ ਜਿਵੇਂ ਤੁਹਾਨੂੰ ਮੈਂ ਦੱਸਿਆ। ਤੇ ਮੇਨ ਗੱਲ ਆ ਜਿਹੜੀ, ਜਿਵੇਂ ਆਪਾਂ ਕਹਿੰਦੇ ਨਾ ਕਿਸੇ ਸੱਜਣ ਕੋਲੇ ਜਗ੍ਹਾ ਜੁਗਾ ਦਾ ਥੋੜਾ ਜਿਹਾ ਵਾਸ ਹੁੰਦਾ, ਉੱਥੇ ਚੱਲਣ ਵਾਲੀ ਆਈਟਮ ਆ ਤੇ ਦੁੱਧ ਵੀ ਚੰਗਾ ਪਾਊ। ਤੇ ਹੁਣ ਥਣ ਦਿਖਾ ਦਰ, ਇਧਰਲੇ ਬੰਨੇ ਦਿਖਾ ਦੇ, ਥਣ ਥਣੌਟ ਦਿਖਾ ਦੇ। ਥਣ ਥਣੌਟ ਦੀ ਨਹੀਂ ਮਾੜੀ ਲੈਂਦਾ ਸੱਜਣ ਇਹ ਗਾ।
ਠੰਡੀ ਬਾਬਾ ਠੰਡੀ ਠੰਡੀ ਬਰਫ ਵਰਗੀ ਵੀ ਚੋਣੀ ਹੱਥੀ ਚਵਾਈ ਕਰਨੀ ਆਪਾਂ, ਜਿਹੜਾ ਆਪਣੇ ਆਪਣੇ ਨਾਲ ਜੁੜੇ ਹੋਏ ਨੇ ਭਰਾ।
ਹਾਂ, ਥਣ ਥਣੌਟ ਦੀ ਨਹੀਂ ਸੱਜਣ ਮਾੜੀ ਲੈਂਦਾ। ਇਹਦੇ ਰੁਪਈਏ ਕਿੰਨੇ ਲਵਾਂਗੇ ਚਮਕੌਰ?
ਮੁੱਲ ਸਤਵੰਜਾ ਹਜ਼ਾਰ, ਪਚਵੰਜਾ ਹੀ ਦੇ ਦਾਂਗੇ ਭਰਾ ਮੇਰੇ।
ਪਚਵੰਜਾ ਦੀ ਦੇ ਦਾਂਗੇ, ਮਾਨ ਤਾਨ ਛੋਟ ਛੱਪਾ ਕਰਦਾ।
ਹਾਂ ਬਸ ਜਮਾ ਮਾਨਤਾ ਨਹੀਂ ਹੋਊਗਾ, ਬੜਾ ਲੰਮਾ ਚੌੜਾ ਕੰਮ ਨਹੀਂ ਕਰਨਾ, ਜਮਾ ਫਿਕਸ ਰੇਟ ਹੀ ਕਰਨਾ ਵੀਰੇ।
ਹਾਂ, ਲੈ ਰੇਟ ਸੱਜਣੋ ਅੱਜ ਦੇ ਤਕਰੀਬਨ ਫਿਕਸ ਫਿਕਸ ਮੰਗੂਏ ਹੋਣਗੇ। ਇਸ ਤੋਂ ਬਾਅਦ ਜਿੰਨੀਆਂ ਵੀਡੀਓ ਬਣਾਉਂਗਾ ਫਿਕਸ ਰੇਟ ਹੀ ਕਰਾਇਆ ਕਰਾਂਗੇ ਆਪਾਂ ਵੀ, ਥੋੜਾ ਬਹੁਤ ਹੀ ਫਰਕ ਹੋਇਆ ਕਰੂ ਨਾ।
ਹਾਂ ਹਾਂ ਵੀ ਬੜਾ ਮੰਗਣਾ ਫਾਇਦਾ ਨਹੀਂ ਬਾਈ ਯਾਰ।
ਹਾਂ, ਇਹਦੇ ਤੇ ਮਾਰ ਦੇ ਓਏ ਆਹ ਨਗੀਨੇ ਤੇ ਕੈਮਰਾ।
ਇਹ ਭਲੂਣ ਆ ਵੀਰੇ, ਜਰਸੀ ਦੇ ਐਰ ਥੈਰ ਦਾ ਕਰਾਓ ਸਕਦਾ ਉਹਨਾਂ ਨਾਲ।
ਅੱਛਾ, ਪਹਿਲਾ ਸੂਆ, ਵਾਹ ਯਾਰ ਕੀ ਬਾਤ ਹੈ, ਪਹਿਲਣ ਦੇ ਹਿਸਾਬ ਨਾਲ ਹੈ।
ਹਾਂ ਭਲੂਣ ਬੱਸੀ ਹੈ,
ਰੰਗ ਰੂਪ ਦੀ ਇਹ ਵੀ ਚੰਗੀ ਆ, ਲੱਗਿਆ ਨਹੀਂ ਹੈਗੀ ਤੋਰ।
ਬਾਹਲੀ ਚੰਗੀ ਠੰਡੀ ਸੀਲ ਬਰਫ ਵਰਗੀ ਵੀਰੇ ਯਾਰ।
ਇਹ ਇਹਦਾ ਇਹਦਾ ਸਿਸਟਮ ਹੈ, ਜਦੋਂ ਬਾਕੀ ਤੁਹਾਨੂੰ ਇਹ ਤੁਰੂਗੀ ਸੱਜਣੋਂ ਦੱਸੂਗੀ।
ਹਾਂ ਆਪ ਆਪ ਸੋਹ ਕਰੂਗੀ ਵੀ।
ਹਾਂ, ਮੈਨੂੰ ਬੋਲਣ ਦੀ ਨਹੀਂ ਬਾਹਲਾ ਲੋੜ ਪੈਣੀ, ਇਹ ਆਪਦੀ ਤਾਰੀਫ ਤੁਹਾਡੇ ਮੂੰਹੋਂ ਆਪ ਕਰਾਊਗੀ। ਲੈ ਚੱਲ ਲੈ ਚੱਲ ਇਹਨੂੰ ਲੈ ਚੱਲ। ਲੇਵਾ ਲੂਵਾ ਇਹ ਵੀ ਐਨ ਬਣਾਊਗੀ ਬਈ ਟੌਪ ਦਾ, ਅਗਲੇ ਬੰਨੇ ਵੀ ਫੁੱਲ ਬਣਾਊ ਤੇ ਪਛਾਣ ਨੂੰ ਵੀ ਫੁੱਲ ਬਣਾਊ। ਇਹਨੂੰ ਕਿਹੜਾ ਆਰਡਰ ਕਹਿੰਦੇ ਨੇ ਚਮਕੌਰ?
ਫਿਕਸ ਆਰਡਰ ਜਮਾ ਜਮਾ ਮੈਂ ਆਪਣੇ ਕੋਲੇ ਹਰੇਕ ਹੀ ਫਿਕਸ ਆਰਡਰ ਦੀ ਹੋਊਗੀ।
ਫਿਕਸ। ਹਾਂ, ਇਹ ਹੈਗੀ ਆ ਸੱਜਣੋ ਫਿਕਸ ਆਰਡਰ ਦੀ। ਜੇ ਆਪਾਂ ਗੱਲਬਾਤ ਕਰ ਲਈ, ਅਗਲੇ ਬੰਨੇ ਵੀ ਲੇਵਾ ਦਿਖਾ ਦੇ ਤਰਸ ਓਏ, ਪਿਛਾਂਹ ਤੋਂ ਵੀ ਦਿਖਾ ਦੇ, ਅਗਲੇ ਬੰਨੇ ਵੀ ਦਿਖਾ ਦੇ। ਤੇ ਬਾਕੀ ਯਾਰ ਸ਼ਕੀਨੀ ਸ਼ਕੂਨੀ ਵਾਲੇ ਦਾ ਚਿੱਬ ਕੱਢਦੀ ਜਾਂਦੇ ਆ, ਜਿਵੇਂ ਆਪਾਂ ਕਹਿ ਦਿੰਦੇ ਨਾ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਯਾਰ ਇੱਕ ਨੌਕਰੀ ਘੋੜੀ ਦਾ ਬੱਚਾ।
ਬਾਹਲੀ ਨਜਾਇਜ਼ ਆ ਭਰਾ ਮੇਰਾ। ਹਾਂ ਨੌਕਰੀ ਘੋੜਾ ਵਾਲਾ ਬੱਚੇ ਹੀ ਇੱਕ ਤਰ੍ਹਾਂ ਜੀ ਤੋਂ ਮੈਂ ਲਈਆਂ ਨੇ ਬਾਈ ਯਾਰ, ਆਪਾਂ ਤਾਂ ਕਹਿੰਦੇ ਨਹੀਂ ਵੀ ਦੁੱਧ ਕਿੰਨਾ ਕੱਢੂਗੀ, ਵੀਹ ਇੱਕੀ ਕਿਲੋ ਭਲੂਣ ਬੱਸੀਆਂ ਦੁੱਧ ਕੱਢ ਜੀ ਤੋਂ ਆਪਾਂ ਲਈਏ ਬਾਈ ਯਾਰ।
ਹਾਂਜੀ, ਅੱਛਾ, ਉਹ ਕੁਆਲਿਟੀ ਕਬੂਲਟੀ ਬਹੁਤ ਆ ਜੇ ਗੱਲਬਾਤ ਕਰ ਲਈ, ਜਿਵੇਂ ਹਾਂ ਫੇਸ ਦੀ ਗੱਲ ਕਰ ਲਈ ਜਾਂ ਇਹਦੇ ਕੰਨ ਦੀ ਗੱਲ ਕਰ ਲਈ ਹੈ ਨਾ, ਜਿਵੇਂ
ਹਾਂ ਦੱਸੇ ਫੇਸ ਕੁਆਲਿਟੀ ਇੰਨੀ ਚੰਗੀ ਆ, ਹੱਦੋਂ ਵੱਧ ਚੰਗੀ ਆ ਭਰਾ ਮੇਰਾ। ਹਾਂ ਤੋਰਾ ਤੂਰਾ ਬਹੁਤ ਸੋਹਣਾ ਵੀਰੇ, ਪੈਰਾਂ ਪੂਰਾਂ ਦੀ ਮਜ਼ਬੂਤ ਆ ਜਮਾ। ਤਾਂ ਫਰਸ਼ ਫੁਰਸੇ ਦੇ ਦੁੱਧ ਕੱਢਣ ਵਾਸਤੇ ਪੈਰਾਂ ਦੀ ਮਜ਼ਬੂਤ ਚਾਹੀਦੀ ਆ ਵੀਰੇ।
ਹਾਂ ਤੁਰਦੀ ਤਾਂ ਐ ਆ, ਜਿਵੇਂ ਆਪਾਂ ਸਿਸਟਮ ਕਈ ਵਾਰੀ ਕਹਿ ਦਿੰਦੇ ਹੁੰਦੇ ਆ ਵੀ ਯਾਰ ਮੇਲੇ 'ਚ ਨਹੀਂ ਤੋਰਦੇ ਹੁੰਦੇ ਰਿੰਗ 'ਚ, ਉਹ ਗੱਲਬਾਤ ਆ ਵੀ ਜਿਵੇਂ ਰਿੰਗ 'ਚ ਪਸ਼ੂ ਤੁਰਦਾ ਹੁੰਦਾ ਹਨਾ।
ਹਾਂ ਬਿਲਕੁਲ ਫਿਕਸ ਆਰਡਰ ਦੀ ਆ ਵੀਰੇ।
ਤੁਹਾਨੂੰ ਪਤਾ ਵੀ ਨਵਾਂ ਪਸ਼ੂ ਥੋੜਾ ਜਿਹਾ ਸ਼ਰਾਰਤ ਕਰਦਾ ਹੁੰਦਾ।
ਇਹ ਖੁੱਲੀਆਂ ਖੁੱਲੀ ਆਈ ਹੈ ਬਾਈ ਯਾਰ।
ਅੱਛਾ,
ਬੰਦਾ ਤਾਂ ਆਏਗਾ, ਮੈਂ ਨੋਕਲ ਹੀ ਕੋਈ ਫਾਰਮ ਫੂਰਮ ਵਾਲਾ, ਮੈਂ ਤੈਨੂੰ ਕਿਹਾ ਫਾਰਮ ਵਾਲਾ ਕੰਮ ਸੀ ਜੋੜਾ ਲਿਆ ਬਾਈ ਤੋਂ, ਉਹ ਨੋਕਲ ਹੀ ਲਿਆ ਮੈਂ ਬੰਦੇ ਤੋਂ ਕਿਸੇ ਤੋਂ।
ਠੀਕ ਹੈ ਗੱਲ। ਹਾਂ, ਲਿਆ ਲੋਕਲ ਆ ਵੀ ਕਈ ਵਾਰ ਯਾਰ ਹਾਂ ਸੱਜਣ, ਕਈ ਸੱਜਣਾਂ ਦੀ ਹੁੰਦੀ ਆ ਇੱਛਾ ਹਨਾ, ਘਰੇ ਪੈਪ ਲਾ ਕੇ ਜਾਨਵਰ ਖੁੱਲੇ ਛੱਡ ਦਿੰਦੇ ਨੇ।
ਤੁਰਦਿਆਂ ਬਾਅਦ ਤੂੰ ਛੱਡੀਆਂ ਹੋਈਆਂ ਸੀ ਆਪਾਂ ਹੱਥ ਦੀਆਂ ਲੈ ਕੇ। ਹਾਂ ਖੁੱਲੇ ਅੱਡੇ ਸੀ ਆਪਾਂ ਹੱਥ ਕਰ ਡੰਗਰ।
ਹਾਂ, ਉਹ ਗੱਲਬਾਤ ਆ। ਅਗਲੇ ਬੰਨੇ ਆਰਡਰ ਦਿਖਾ ਦੇ ਦਰਸ, ਹਰੇਕ ਪੱਖ ਤੋਂ ਦਿਖਾ ਦੇ ਜਾਨਵਰ ਦੀ ਯਾਰ, ਤਸੱਲੀ ਕਰਾ ਦੇ, ਆਪਣਾ ਫਰਜ਼ ਹੈ ਤਸੱਲੀ ਕਰਾਉਣ ਦਾ ਹਰੇਕ ਪੱਖ ਤੋਂ।
ਹਾਂ
ਲੈ ਇੱਥੇ ਤੋਂ ਹੁਣ ਬੈਕ ਹੋ ਕੇ ਇਹਦੀ ਬਾਡੀ ਦੀ ਲੰਬਾਈ ਲੰਬੂਈ ਹਨਾ, ਵੀ ਜੇ ਗੱਲ ਕਰ ਲਿਆ ਸੱਜਣੋ, ਕਿਸੇ ਵੀ ਪੱਖ ਤੋਂ ਹੱਥ ਨਹੀਂ ਧਰਾਉਂਦੀ, ਘਰੇ ਖੜੀ ਚੀਜ਼ ਇਹ ਜਚੂਗੀ ਵੀ। ਤੇ ਬਾਕੀ ਅੰਗਾਂ ਪੈਰਾਂ ਦੀ ਮੇਨ ਗੱਲ ਆ ਯਾਰ, ਗਾਂ ਅੰਗਾਂ ਪੈਰਾਂ ਦੀ ਮਜ਼ਬੂਤ ਆ।
ਹਲੇ ਬਈ ਪੰਜ ਛੇ ਦਿਨ ਕੱਢਦੇ ਲੇਵਾ ਲੈ ਕੇ ਸੂਣ ਵੇਲੇ ਲਿਟ ਕੇ ਸੂ ਭਰਾ ਮੇਰਾ, ਇੰਨੀ ਬੱਸੀ ਚੰਗੀ ਹੈ।
ਆ ਵੀ ਮੇਨ ਗੱਲ ਚਮਕੌਰ ਗਾਵਾਂ ਦੀ ਇਹ ਹੁੰਦੀ ਆ ਵੀ ਇਹਨਾਂ ਦੇ ਲੱਤਾਂ ਹਨਾ ਲੈਗ 'ਚ ਵੀ ਇਹਨਾਂ ਦਾ ਸਕੋਰ ਤਕੜਾ ਹੋਣਾ ਚਾਹੀਦਾ ਯਾਰ।
ਹਾਂ ਬਿਲਕੁਲ ਬਿਲਕੁਲ ਉਹਨੇ ਦੁੱਧ, ਹਾਂ ਬਿਲਕੁਲ
ਆ ਲੱਤਾਂ ਦਾ ਸਕੋਰ ਤਕੜਾ ਚਾਹੀਦਾ ਬਾਈ। ਇਹ ਦੁੱਧ ਕਿੰਨਾ ਕੁ ਪਾ ਸਕਦੀ ਹੈ ਚਮਕੌਰ?
ਵੀਰੇ, ਮੈਂ ਮੇਰੇ ਹਿਸਾਬ ਨਾਲ ਮੈਂ ਵੀਹ ਇੱਕੀ ਕਿਲੋ ਦੁੱਧ ਕੱਢ ਸਕਦੀ ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਹੈ, ਵੱਧ ਵੀ ਕੱਢ ਸਕਦਾ, ਬਾਕੀ ਸੇਵਾ ਤੇ ਡਿਪੈਂਡ ਕਰਦਾ ਬਾਈ ਯਾਰ। ਮਾਲਕ ਨੇ ਜਿਵੇਂ ਦੱਸਿਆ ਮੈਂ ਤੁਹਾਨੂੰ ਉਵੇਂ ਦੱਸਦਾ, ਭਲੂਣ ਬੱਸੀ ਦਾ ਹੁਣ ਇਹਦੇ ਵਿੱਚ ਮੈਂ ਵੀ ਨਹੀਂ ਵੜਿਆ, ਗਾਹਾਂ ਵੀ ਨਹੀਂ ਵੜਿਆ, ਬਾਕੀ ਸੇਵਾ ਤੇ ਡਿਪੈਂਡ ਰਹਿੰਦਾ ਵੀਰੇ ਇਹਦਾ।
ਹਾਂ, ਬਾਡੀ ਬੂਡੀ ਦੇ। ਹਾਂ ਠੀਕ ਹੈ ਗੱਲ।
ਸੀਲ ਪੈਂਹਠ ਹਜ਼ਾਰ ਦੀ ਦੇ ਦਾਂਗੇ ਭਰਾ ਮੇਰਾ।
ਹਾਂ, ਪੈਸੇ ਇਹਦੇ ਕਿੰਨੇ ਲਵਾਂਗੇ ਚਮਕੌਰ? ਇਹ ਦੇ ਦਾਂਗੇ ਪੈਂਹਠ ਹਜ਼ਾਰ ਦੀ, ਛੋਟ ਛੱਪਾ ਮਾਨਦਾਨ ਕਰ।
ਹਾਂ ਹਾਂ ਮਾਂ ਤਾਨ ਕਰਾਂਗੇ ਬਸ, ਕੋਈ ਲੰਮਾ ਚੌੜਾ ਕੰਮ ਨਹੀਂ, ਚੰਗੀ ਬੱਸੀ ਵਾਲੇ ਦੰਦਾਂ 'ਚ ਹੀ ਹੋਊ, ਚੱਕ ਨਹੀਂ ਕਰਿਆ, ਚੌਗੀ ਦਾ ਸਿੱਗੀ ਹੋਊ ਬਈ ਇਹ ਯਾਰ।
ਠੀਕ ਹੈ ਗੱਲ।
ਹਾਂ ਦੰਦਾਂ 'ਚ ਚੱਕ ਨਹੀਂ ਕਰੀ ਮੈਂ।
ਅੱਛਾ, ਦੰਦ ਨਹੀਂ ਦੇ।
ਹਾਂ
ਲੈ ਹੁਣ ਇਹ ਤੇ ਮਾਰ ਦੇ ਦਰਸ, ਤੋਰ ਦੇ ਗਿਆ ਨਹੀਂ ਇਹ ਵੀ ਖੋਲ ਕੇ। ਇਹ ਵੀ ਆ ਗਈ ਸੱਜਣੋ ਜਰਸੀ ਚ।
ਇਹ ਦੂਜਾ ਸੂਆ ਵੀਰੇ, ਚੌਵੀ ਕਿਲੋ ਭਲੂਣ ਦਾ ਦੁੱਧ ਕੱਢਿਆ ਹੋਇਆ ਇਹਦਾ, ਹਲੇ ਕੱਚੀ ਆ ਇਹ।
ਇਹਦਾ ਸੂਆ ਕਿਹੜਾ ਬਾਈ? ਅੱਛਾ, ਇਹ ਕਿੰਨੇ ਕੁ ਦਿਨ ਕੱਢਦੀ ਆ?
ਇਹ ਲੈਂਦੀ ਆ ਹਫਤਾ ਕੱਢਦੀ ਆ ਵੀਰੇ ਇੱਕ।
ਹਾਂ, ਇਹ ਇਹਦਾ ਆਰਡਰ ਤੁਹਾਨੂੰ ਦੱਸੂਗਾ ਸੱਜਣੋ। ਇਹ ਬਣਾਊਗੀ ਫੁੱਲ ਚੌੜਾ ਆਰਡਰ ਬਣਾਊਗੀ ਤੇ ਅਗਲੇ ਬੰਨੇ ਨੂੰ ਵੀ ਪੂਰਾ ਆਰਡਰ ਲੈ ਕੇ ਜਾਊ।
ਹਾਂ
ਜੇ ਮੈਂ ਗੱਲਬਾਤ ਕਰਨਾ, ਪਿਛਾਂਹ ਨੂੰ ਵੀ ਫੁੱਲ ਬਣਾਊ ਆਰਡਰ ਤੇ ਅਗਲੇ ਬੰਨੇ ਵੀ ਬਣਾਊ। ਇਹ ਵੀ ਸੱਜਣੋ ਪੰਜਾਬ ਵਾਲੀ ਜਰਸੀ ਆ ਗਈ। ਥਣ ਥਣੌਟ ਇਹਨੂੰ ਵੀ ਚੰਗਾ ਲੱਗਿਆ ਤੇ ਮੇਨ ਗੱਲ ਆ ਯਾਰ, ਇਹ ਵੀ ਪੂਰੀ ਸ਼ਕੀਨ ਆ ਗਈ, ਜਿਵੇਂ ਆਪਾਂ ਪਹਿਲਾਂ ਵਾਲੀ ਬੱਚੀ ਦਿਖਾਈ ਆ ਨਾ।
ਹਾਂ ਹਾਂ ਬਿਲਕੁਲ।
ਇਹ ਲੈ ਜੂ ਹਫਤਾ।
ਹਾਂ ਹਫਤਾ ਕਾ ਰਹਿੰਦਾ ਹੈ ਵੀਰੇ ਇਹਦਾ।
ਹਾਂ, ਇੱਥੇ ਰੋਕ ਲਾ, ਮਾੜਾ ਜਿਹਾ ਰੋਕ ਲਾ। ਹਾਂ, ਇੱਥੇ ਦਿਖਾ ਦੇ ਤਰਸ, ਨੇੜੇ ਲਾ ਕੇ ਥਣ ਥਣ ਦਿਖਾ ਦੇ ਅਗਲੇ ਬੰਨੇ।
ਸੀਲ ਠੰਡੀ ਦਾ ਵਾਧੂ ਆ, ਬਾਹਲੀ ਠੰਡੀ ਆ ਭਰਾ ਮੇਰਾ, ਉਹਦਾ ਹੈ ਨਹੀਂ ਜੀ ਜੀ ਹੋਆ ਬਰਫ ਲੈ, ਜਿਵੇਂ ਆਪਣੀ ਕੱਲੀ ਬਾਹਰੇ ਕੱਢੀ ਹੋਈ ਬੱਸੀ ਭਰਾ ਮੇਰਾ, ਇਦਾਂ ਦੀ ਲੈ ਜਾ ਲੈ।
ਹਾਂ, ਥਣ ਥਣੌਟ ਦਿਖਾ ਦੇ, ਥਣ ਥਣੌਟ ਮੈਂ ਵਾਲਾ ਲੱਗਿਆ।
ਚੌਵੀ ਕਿਲੋ ਦੁੱਧ ਕਹਿ, ਦੁੱਧ ਬਹੁਤ ਆ ਚੌਵੀ ਕਿਲੋ ਭਰਾ ਮੇਰਾ, ਜਿਹਤੋਂ ਆਪਾਂ ਲਈ ਆ ਉਹਨੇ ਚੌਵੀ ਕਿਲੋ ਦੁੱਧ ਕਿਹਾ, ਪਰ ਚੌਵੀ ਮੰਨ ਕੇ ਲੈ ਜਾ, ਦੁੱਧ ਤਾਂ ਵੱਧ ਕੱਢੂਗੀ ਵੀਰੇ।
ਠੀਕ ਹੈ ਗੱਲ। ਤੇ ਥਣ ਥਣੌਟ ਵੀ ਐਂ ਲੱਗਿਆ ਪੂਰੀ ਦੂਰੀ ਤੇ ਜੇ ਆਪਾਂ ਗੱਲ ਕਰ ਲਈਏ।
ਮੁੱਠੀ ਆ ਲੈ। ਹਾਂ ਕੁਛ ਨਹੀਂ ਕਹਿੰਦੀ, ਧਾਰ ਤੋਂ ਮਾਰੋਂ ਲੈ, ਕੁਛ ਨਹੀਂ ਕਹਿੰਦੀ।
ਠੰਡੀ ਆ ਪੂਰੀ।
ਹਾਂ ਲੈ ਕੁੱਲ ਮਿਲਾ ਕੇ।
ਹਾਂ, ਹਲੇ ਤਾਂ ਚੇਪਾ ਜੀ ਆਉਂਦਾ ਨਾ।
ਹੂੰ ਲੈ
ਹਾਂ, ਬੋਲੀ ਜੀ ਆਉਂਦੀ ਆ ਜੇ ਤਾਂ ਕੱਢੂਗੀ ਪੰਜ ਸੱਤ ਦਿਨ। ਪਛਾਣ ਹੋ ਕੇ ਦਿਖਾ ਦੇ ਤਰਸ, ਐਨ ਦਿਖਾ ਦੇ ਪੂਰੀ ਹਰੇਕ ਪੱਖ ਤੋਂ ਤਸੱਲੀ ਕਰਾ ਦੇ ਦੇਖਣ ਵਾਲਿਆਂ ਦੀ ਅੱਜ ਐਨ ਜਮਾ ਕਹਿ ਨਾ ਦੇਵੇ ਕੋਈ ਸੱਜਣ ਵੀ ਕਿਸੇ ਪੱਖ ਤੋਂ ਜਾਨਵਰ ਰਹਿ ਗਿਆ।
ਲੈ।
ਉਹ ਇਹਨੂੰ ਸੂਈ ਹੋਈ ਨਾ ਸਮਝ ਜਾਣਾ।
ਹਾਂ ਗੱਬਣਾ ਬਾਈ, ਗੱਬਣਾ ਭਰਾ ਮੇਰਾ, ਪਰ ਸੂਈਆਂ ਵਰਗੀ ਕਰਦੇ ਕੰਮ, ਕਹਿੰਦੀ ਕੁਛ ਨਹੀਂ ਕਹਿੰਦੀ, ਕਿਵੇਂ ਜਿੰਨਾ ਮਰਜ਼ੀ ਦੁੱਧ ਕੱਢੀ ਚਲੋ।
ਲੈ ਇਹਦੀ ਚਵਾਈ ਚਵੂਈ ਤਾਂ ਐਂਡੇ ਹੋਊ, ਤੁਹਾਨੂੰ ਚੇਪਾ ਪਹਿਲੀ ਮਾਰ ਕੇ ਦਿਖਾਤਾ।
ਹਾਂ ਨਾ ਹਾਂ ਵੀ ਕੋਈ ਅੰਨ ਕੋਈ ਹੋਣਾ ਆ ਨਾ, ਦੁੱਧ ਦੀ ਪਾਈਪ ਦੇ ਕਿੰਨੀ ਚੰਗੀ ਆ ਭਰਾ ਮੇਰੇ ਦੇ।
ਲੈ ਲੈ ਚੱਲ ਬਾਈ ਅੰਦਰ ਨੂੰ ਲੈ ਤੇ ਲੈ ਚੱਲ ਅੰਦਰ ਨੂੰ।
ਲੈ ਚੱਲ
ਠੰਡੀ ਸੀਲ ਇਹ ਵੀ ਪੂਰੀ ਆ ਹਨਾ, ਤੇ ਰੰਗ ਰੂਪ ਦੀ ਵੀ ਚੰਗੀ ਆ। ਲੇਵਾ ਲੂਵਾ ਤਾਂ ਅਗਲੇ ਬੰਨੇ ਦਿਖਾ ਦੇ ਤਰਸ, ਪਛਾਣ ਤੋਂ ਵੀ ਦਿਖਾ ਦੇ।
ਪੂਰੀ ਇੱਕ ਨੰਬਰ ਆ ਵੀਰੇ, ਜਮਾ ਨੁਕਰੇ ਘੋੜੇ ਵਾਲਾ ਕੰਮ ਹੀ ਇਹਦਾ ਭਰਾ ਮੇਰਾ। ਹੱਥ ਤਾਂ ਲੈਣਾ ਜਾਂ ਲੇਵਾ ਲੈ ਕੇ ਨਹੀਂ ਤੁਰਿਆ ਨਾ ਬੈਠ ਤੋਂ।
ਹਾਂ, ਹਫਤੇ ਤੱਕ ਤਾਂ ਨਹੀਂ ਲੇਟ ਲੇਟ ਕੇ ਬੈਠਣਾ। ਤੇ ਬਾਕੀ ਯਾਰ ਇਹਦਾ ਤੋਰਾ ਤੂਰਾ ਦੱਸਦਾ।
ਹਾਂ ਹਾਂ
ਹਾਂ, ਕਿਉਂਕਿ ਤੋਰੇ ਤੋਂ ਅੰਦਾਜ਼ਾ ਹੋ ਜਾਂਦਾ ਹੁੰਦਾ ਵੀ ਇਹ ਪਸ਼ੂ ਆਰਡਰ ਕਿੰਨਾ ਕੁ ਬਣਾਊਗਾ, ਕਿਉਂਕਿ ਜਿਵੇਂ ਇਹ ਤੁਰਦੀ ਆ।
ਹਾਂ ਹਾਂ ਜਿਹੜੇ ਭਰਾ ਦੇ ਤੋਂ ਵੀ ਲਈ ਆ ਮੈਂ, ਇਹ ਬੰਦੇ ਦੇ ਪਾਈਪਾਂ ਜਿਹੀਆਂ ਵਾਂਗੂ ਲਾ ਕੇ ਨਾ ਸੱਤ ਅੱਠ ਗਾਈਆਂ ਛੱਡੀਆਂ ਹੋਈਆਂ ਬਾਈ ਦੀਆਂ, ਇਹ ਲਈ ਜਾਣੇ ਉਦੋਂ ਨੂੰ ਉਹਨੂੰ ਭਰਾ ਤੋਂ।
ਅੱਛਾ ਜੀ, ਅੱਛਾ ਇਹ ਜੋੜਾ ਲਿਆ, ਇੱਕੋ ਘਰ ਚੋਂ ਲਿਆ।
ਹਾਂ ਇਹ ਜੋੜਾ ਲਿਆ ਹੈਗਾ, ਇੱਕੋ ਘਰ ਚ ਲਿਆ ਭਰਾ ਮੇਰਾ।
ਓਏ ਜੋੜਾ ਵੀ ਫਿਰ ਇਹ ਇੱਕੋ ਘਰ ਚ ਹੀ ਵਗ ਜੂ ਆ, ਜੀ ਲੱਗਿਆ ਰਹੂ ਦੋਨਾਂ ਦਾ।
ਬਾਗ ਜੂ ਬਾਗ ਪਰਮਾਤਮਾ ਲਗੇ। ਹਾਂ ਹਾਂ ਠੰਡੀਆਂ ਸੀਲ ਤਾਂ ਬਰਫ ਪਾ ਕੇ ਨਾਲ ਯਾਰ ਬਈ, ਇਦਾਂ ਦਾ ਪਰ ਆਪਾਂ ਲੈਣੀ ਹੱਥ ਹੁੱਥ ਮਾਰ ਕੇ ਲੈਣੇ ਆ ਗੁਰੀ।
ਠੀਕ ਆ ਗੱਲ।
ਫਿਕਸ ਆਰਡਰ ਹੋਵੇ, ਦੁੱਧ ਦਾ ਰੁਪਈਏ ਲਾਉਣ ਦੀ ਗੱਲ ਤੇ ਨਹੀਂ ਉਹ ਤੇ ਆਪਾਂ।
ਹਾਂਜੀ ਹਾਂਜੀ। ਇਹਦੇ ਪੈਸੇ ਕਿੰਨੇ ਲਵਾਂਗੇ ਚੋਬਰ?
ਇਹ ਭਰਾ ਮੇਰਾ ਫੋਨ ਤੇ ਕਰਾਂਗੇ ਕਿਉਂਕਿ ਕੱਚੀ ਹਾਲੇ ਪੰਜ ਚਾਰ ਦਿਨਾਂ ਦੀ, ਜੇ ਕੋਈ ਬੰਦਾ ਆਪਾਂ ਦੇ ਭਾਅ ਚ ਦੇਵਾਂ ਕੋਈ ਜਿਵੇਂ ਆਈ ਆਪਣੇ ਕੋਲੇ।
ਅੱਛਾ,
ਹਾਂ, ਕਈ ਵਾਰ ਕਈ ਵਾਰ ਹੁਣ ਪੰਜ ਸੱਤ ਨਾਲ ਕਈ ਵਾਰ ਕਾਰੋਬਾਰੀ ਬੰਦਾ ਲੈਂਦਾ, ਫਿਰ ਔਖਾ ਹੋ ਜਾਂਦਾ ਭਰਾ।
ਵੀ ਵੱਡਾ ਤਾਂ ਨਹੀਂ ਕੇਸ ਵਾਲਾ?
ਨਾ ਵੱਡਾ ਨਹੀਂ ਕੇਸ ਹੈ, ਕੇਸ ਹੈ ਵਕਤੀ ਹੈ, ਪਰ ਦੇ ਜ਼ਰੂਰ ਦੇਵਾਂਗੇ ਆਪਾਂ ਬਾਈ ਨੂੰ।
ਹਾਂ, ਅੱਛਾ, ਬਾਹਲਾ ਵੱਡਾ ਨਹੀਂ ਧਰਦੇ ਪੱਥਰ।
ਹਾਂ, ਨਾ ਬਾਹਲਾ ਵੱਡਾ ਨਹੀਂ ਹੈਗਾ ਕੰਮ, ਨਾ ਬਾਹਲਾ ਵੱਡਾ ਨਹੀਂ ਕੰਮ ਕਰਦੇ ਭਰਾ ਡਰਦੇ।
ਲੈ ਪੱਥਰ ਨਹੀਂ ਬਾਈ ਕਹਿੰਦਾ ਬਾਹਲਾ ਵੱਡਾ ਧਰਦੇ ਰਹੀ ਜੀ ਗੱਲ ਉਹ ਹੁਣ ਇਹ ਤੇ ਮਾਰਦੇ ਦੱਸ ਕੈਮਰਾ ਉਹ ਆ ਨਗੀਨੇ ਤੇ ਮਾਰਦੇ ਕੈਮਰਾ।
ਦੋਂਦੀ ਆ ਭਰਾ ਮੇਰਾ ਪਿਓਰ। ਕੱਦ ਵਾਲੀ ਕਹਿੰਦੇ ਹਰੇਕ ਕਹਿੰਦਾ ਕੱਦ ਬਹੁਤਾ ਬੱਸੀ ਦਾ ਭਰਾ ਜਿਹੜੇ ਹਿਸਾਬ ਨਾਲ।
ਆ ਇੱਥੇ ਤੋਂ ਇਹਦੇ ਸੱਜਣੋਂ ਕੱਦ ਦਾ ਅੰਦਾਜ਼ਾ ਲਾ ਲਿਓ।
ਦੇਖੀ ਬੱਸੀ ਦਾ ਮੂੰਹ ਸੁਨੱਖਾ ਤੇ ਰੰਗ ਰੁੰਗ ਬੜਾ ਚੰਗਾ ਭਰਾ ਮੇਰਾ, ਜਮਾ ਪਿੰਡਾ ਸਰੀਰ ਵਾਲਾ।
ਤੋਰੋ ਗਿਆਨੀ ਜੀ ਇਹਨੂੰ ਵੀ ਤੋਰ ਦੋ ਪਰੇ।
ਇੱਕ ਬੱਸੀ ਠੰਡੀ ਤੂੰ ਨਾ ਭਲੂਣਾ ਨਾਲੇ ਭਲੂਣ ਦੇਖ ਲੈ
ਇਹ ਕਿੰਨੇ ਕੁ ਦਿਨ ਕੱਢਦੀ ਆ ਬਾਈ?
ਬਾਈ, ਪੰਜ ਚਾਰ ਕਦਾਂ ਲਊ ਇਹ ਮਾਲਾ ਦੇ।
ਅੱਛਾ, ਇਹ ਪੰਜ ਚਾਰ ਦਿਨ ਲਊਗੀ।
ਹਾਂ,
ਹਾਂ, ਇਹਦੀ ਇਹਦੀ ਵੀ ਯਾਰ ਆਪਾਂ ਜੇ ਕਰ ਲਈਏ ਲੈਗ ਲੱਤਾਂ ਦਾ ਸਕੋਰ ਜਾਂ ਜਿਹੜਾ ਕਹਿੰਦੇ ਹੁੰਦੇ ਨੇ,
ਬੜਾ ਫਿਕਸ ਆਰਡਰ ਦੇਖੀ ਕਿਵੇਂ ਯਾਰ, ਆਪਾਂ ਲੈਣੀ ਹੀ ਜੇ ਝੋਲਾਂ ਕਿਵੇਂ ਪਾਈ ਫਿਰਦੀ ਆ ਬੱਸੀ ਵੀਰੇ ਯਾਰ।
ਹਾਂ ਬਣੂਗੀ ਹਜੇ ਇਹਦੇ ਪਏ ਨੇ ਬਾਈ, ਪੰਜ ਸੱਤ ਦਿਨ ਕੱਢੂਗੀ ਇਹ ਵੀ।
ਹਾਂ,
ਤੇ ਬਾਕੀ ਪ੍ਰਿੰਟ ਪ੍ਰਿੰਟ ਮਾਰਕਾ ਮੂਰਕਾ ਵਾਲਾ ਚੰਗਾ ਹਨਾ।
ਪ੍ਰਿੰਟ ਤਾਂ ਤੇਜ਼। ਹਾਂ, ਫਾਰਮ ਦੇ ਕੰਮ ਦੀ ਆ ਬੱਸੀ ਅਸਲ ਭਰਾ ਮੇਰੇ ਇਹ, ਜੇ ਕੋਈ ਫਾਰਮ ਨੂੰ ਲੈ ਜਾਊ, ਕੋਈ ਲੈ ਜਾਊਗਾ ਬੰਦਾ।
ਕੁਛ ਨਹੀਂ, ਹੁਣ ਤਾਂ ਹੁਣ ਤਾਂ ਘਰੇ ਵੀ ਫਾਰਮੇ ਬਣਾਉਣ ਦਾ ਅਗਲਾ, ਹੁਣ ਤਾਂ ਘਰੇ ਵੀ ਫਾਰਮ ਬਣਾ।
ਹਾਂ ਹਾਂ, ਨਾ ਇਹ ਵੀ ਦੋ ਚਾਰ ਸੂਏ ਕਹਿਣ ਦਾ ਵਾ ਗੁਰੀ ਐ ਵੀ ਦੋ ਚਾਰ ਸੂਏ ਚੋਲੂ ਬੰਦਾ ਇਹਨੂੰ।
ਹਾਂ, ਇਹ ਤਾਂ ਪਹਿਲਣ ਪਸ਼ੂ ਹੁੰਦਾ ਜਾਂ ਦੂਜੇ ਸੂਏ ਪਸ਼ੂ ਹੁੰਦਾ ਜਿਹੜਾ ਯਾਰ, ਉਹਨੂੰ ਆਪਾਂ ਤਿੰਨ ਚਾਰ ਸੂਏ ਚੋ ਸਕਦੇ ਹੁੰਦੇ ਆ। ਤੋੜ ਦੇ ਗਿਆ ਨਹੀਂ ਐ ਨੂੰ ਤੋੜ ਦੇ,
ਹਾਂ ਹਾਂ, ਦਿਖਾ ਦੇ, ਕਿਸੇ ਪੱਖੋਂ ਰਹਿ ਨਾ ਜਾਵੇ ਗੁਰੀ।
ਨਾ ਨਾ ਰਹਿਣ ਨਹੀਂ ਦਿੰਦੇ ਆਪਾਂ।
ਹਾਂ ਬੰਦਾ ਜਿਹੜਾ।
ਲੈ ਚੱਲ ਲੈ ਚੱਲ ਬਾਈ, ਇੱਥੋਂ ਮੋੜ ਲੈ। ਇਹ ਮੇਰਾ ਖਿਆਲ ਆ ਤਲਿਆਰੇ ਦਾ ਕਰਦੀ ਆ ਥੋੜਾ ਜਿਹਾ ਨਾ ਬਾਈ।
ਹਾਂ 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 ਵੀਰੇ,
ਇੱਥੋਂ ਘੁਮਾ ਲਓ ਜੀ, ਘੁਮਾ ਲਓ ਘੁਮਾ ਲਓ। ਉਹ ਜੋਰੀ ਵਾਲੇ ਨੇ ਖਿੱਚੀ ਫਿਰਦੀ ਆ ਗਿਆਨੀ ਨੂੰ।
ਚਾਰ ਨਾਲ ਪਲੀ ਹੋਈ ਆ ਭਰਾ।
ਹਾਂ, ਇੱਥੋਂ ਦਿਖਾ ਦਰਸ ਓਏ, ਇੱਥੋਂ ਦਿਖਾ, ਇੱਥੋਂ ਖੜੀ ਆ ਜਿਵੇਂ ਰੋਜ਼ ਖੜਾ ਹੁੰਦਾ ਜਾਂ ਘੋੜੀ ਖੜੀ ਹੁੰਦੀ ਆ ਕੰਨ ਚੱਕੀ, ਉਹ ਸਿਸਟਮ ਆ ਵੀ।
ਹਾਂ ਬਿਲਕੁਲ ਬਿਲਕੁਲ, ਸੀਲ ਠੰਡੀ ਐਦੂ ਇੰਨਾ ਚੰਗੀ ਜਿਵੇਂ ਭਲੂੜ ਹਰੇਕ ਦੁਕਾਨ ਹੱਥ ਮਰਵਾਉਣ ਲੈ, ਉਹ ਕੰਮ ਨਹੀਂ ਹੈਗਾ ਆਪਣੇ ਕੋਲੇ ਵੀ ਉਹਨਾਂ ਦੇ ਹੱਥ ਮਰਵਾਉਣ ਵਾਲੀ ਹਰੇਕ ਬੱਸੀ ਹੁੰਦੀ ਆ। ਖੜਾ ਲਾ ਮੈਂ,
ਕੋਈ ਨਹੀਂ ਕੋਈ ਨਹੀਂ, ਬੋਝ ਕੇ ਲੈ ਚੱਲ, ਇੱਥੋਂ ਘੁਮਾ ਲੈ।
ਕੋਈ ਨਾ ਕੋਈ ਨਾ ਕੋਈ ਨਾ ਖੜਾ ਲਾ। ਖਿੱਚਦੀ ਆ ਨਾ ਬੱਸੀ, ਜਾਨ ਚ ਵਾਲੀ ਹੈ।
ਆ ਜ਼ੋਰ ਵਾਲੇ ਨਹੀਂ ਚ, ਇੱਕ ਤਲਿਆਰੇ ਦਾ ਕਰਦੀ ਆ ਥੋੜਾ ਜਿਹਾ।
ਹੱਥ ਮਾਰਦੇ, ਹੱਥ ਹੱਥ ਮਾਰਦੇ ਮਾੜੇ ਲੈ।
ਲੈ ਸੱਜਣਾ, ਬੱਛੀ ਹੈਗੀ ਆ ਪੂਰੀ ਠੰਡੀ ਸੀ, ਲਹੀ ਜੀ ਗੱਲ ਨਹੀਂ। ਕਈ ਵਾਰੀ ਪਸ਼ੂ ਹੈ ਨਾ ਖੁੱਲਾ ਖਾਲਾ ਛੱਡਿਆ ਹੁੰਦਾ ਘਰੇ, ਖੁੱਲਾ ਪਲਿਆ ਹੁੰਦਾ ਯਾਰ, ਉਹਦੇ ਕਰਕੇ ਤਲਿਆਰੇ ਦਾ ਕਰਨ ਲੱਗ ਜਾਂਦਾ।
ਤੇ ਮੁੱਠੀ ਵਾਲਾ ਥਣ ਲੱਗਿਆ ਇੱਕ ਭਰਾ ਮੈਂ, ਦੇਖ ਲੈ, ਦੇਖੀ ਕੋਈ ਕੋਈ ਲੈ ਜਮਾ ਮੁੱਠੀ ਵਾਲਾ ਥਣ ਹੀ ਹੈਗਾ ਤੇਰੇ ਨਾਲ। ਆ ਦੇਖੀ ਜਮਾ ਮੁੱਠੀ ਵਾਲਾ ਥਾਣਾ ਤੇ ਠੰਡੀ ਸੀਲ ਬਰਫ ਵਰਗੀ ਦੇਖੀ ਪਿੱਛੋਂ ਸਲੀਨ ਵਰਗ।
ਤੇ ਬਾਕੀ ਮੇਨ ਗੱਲ ਆ ਯਾਰ ਜਿਹੜੀ ਪ੍ਰਿੰਟ ਪ੍ਰਿੰਟ ਵਾਲਾ ਸੋਹਣਾ ਹੈ ਨਾ, ਬਾਡੀ ਚਮਕ ਚਮਕ, ਰੰਗ ਰੁੰਗ ਚ ਚਮਕ ਚਮਕ ਬਹੁਤ ਆ ਜੀ ਗੱਲ ਕਰ ਲਈ। ਲੈ ਲੈ ਚੱਲ ਗਿਆ ਨਹੀਂ ਅੰਦਰ ਨੂੰ ਬੋਝ ਕੇ ਲੈ ਗਿਆ।
ਕੱਦ ਕੁੱਦ ਵੀ ਬਹੁਤ ਚੰਗਾ ਵਾ ਬੱਸੀ ਦਾ ਇੱਕ।
ਹਾਂ, ਪਛਾਣ ਤੋਂ ਤਰਸ ਉੱਤੋਂ ਬਾਡੀ ਬੂਡੀ ਲੇਵਾ ਲੂਵਾ ਐਨ ਦਿਖਾ ਦੇ। ਕਿਸੇ ਵੀ ਪੱਖ ਤੋਂ ਜੇ ਗੱਲ ਕਰ ਲਈਏ ਰਹਿ ਨਾ ਬੱਛੀ ਜਾਵੇ ਅੱਜ। ਕੱਢ ਦੇ ਕੰਡੇ ਤੇਰੇ ਸਿਰ ਤੇ ਆ ਕੰਮ ਜਾਦੇ ਮੇਰਾ।
ਬਾਕੀ ਸਿਰੇ ਚੰਗਾ ਜਾਨਵਰ ਹੋਊਗਾ ਆਪਦੇ ਆਪ।
ਹਾਂਜੀ ਹਾਂਜੀ, ਫੇਸ ਕੁਆਲਿਟੀ ਵੀ ਦਿਖਾ ਦੇ ਦਰਸ।
ਫੇਸ ਕੁਆਲਿਟੀ ਤੇ ਵੀ ਮਾਰਦੇ ਕੈਮਰਾ, ਹਰੇਕ ਪੱਖ ਤੋਂ ਦਿਖਾ ਦੇ ਯਾਰ ਤੁਸੀਂ। ਕੱਦ ਵਿੱਡ, ਫੇਸ ਕੁਆਲਿਟੀ, ਕਿਸੇ ਵੀ ਪੱਖ ਤੋਂ ਯਾਰ ਰਹਿ ਨਾ ਜਾਵੇ। ਆਪਣਾ ਫਰਜ਼ ਹੁੰਦਾ ਵੀ ਪਸ਼ੂ ਨੂੰ ਯਾਰ ਆਪਾਂ ਹਰੇਕ ਪੱਖ ਤੋਂ ਦਿਖਾ ਦਈਏ।
ਹਾਂ, ਸੀਲ ਠੰਡਾ ਹੋਵੇ ਨਾ ਗੁਰੀ, ਫਿਰ ਡਰ ਡਰ ਨਹੀਂ ਰਹਿੰਦਾ ਕੋਈ ਬੰਦੇ ਨੇ ਚੋਣ ਚੋਣ ਵਾਸਤੇ ਰੱਖਣੀ।
ਹਾਂ, ਕਈ ਵਾਰੀ ਕਿਸੇ ਸੱਜਣ ਨੇ ਯਾਰ ਆਪਾਂ ਗੱਲ ਕਰ ਲਈ, ਆਨਲਾਈਨ ਚੀਜ਼ ਮੰਗਾਉਣੀ ਹੁੰਦੀ ਆ, ਉਹਦੀ ਤਸੱਲੀ ਹੋ ਜਾਂਦੀ ਆ ਬਾਈ ਹਰੇਕ ਪੱਖ।
ਹਾਂ ਲੈ, ਹਾਂ ਉਹੀ ਬਿਲਕੁਲ ਬਿਲਕੁਲ ਵੀਰੇ ਲੈ।
ਇੱਧਰ ਤੋਂ ਦਿਖਾ ਦੇ ਦਰਸ਼ਕੋ ਫੇਸ ਕੁਆਲਿਟੀ, ਲੰਬਾਈ ਲੰਬੂਈ ਤੇ ਜਿਹੜਾ ਯਾਰ ਇਹਦਾ ਰੰਗ ਰੁੰਗ ਆ ਨਾ, ਰੰਗ ਰੁੰਗ ਦੀ ਵੀ ਕਿਆ ਬਾਤ ਆ। ਜਿਵੇਂ ਆਪਾਂ ਕਹਿ ਦਿੰਦੇ ਆ ਸਲੀਣ ਨਹੀਂ ਹੁੰਦੀ ਯਾਰ ਕੋਈ, ਸਲੀਣ ਦੇ ਲੀੜੇ ਹੁੰਦੇ ਨੇ, ਉਹ ਗੱਲਬਾਤ ਆ।
ਹਾਂ, ਜਮੀ ਸੇਮ ਕਾਪੀ ਆ ਭਰਾ ਮੇਰਿਆ।
ਆ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਤੇ ਥਣ ਥਣਾਉਟ ਵੀ ਚੰਗਾ।
ਤੇ ਥਣ ਮੁੱਠੀ ਵਾਲਾ ਦੇਖਦੇ ਦੇਖਦੇ ਐ ਲੈ ਗੱਬਣਾ ਤੇ ਤੂੰ ਕਹਿੰਦਾ ਹਰੇਕ ਬੱਸੀ ਦੇ ਆਪਣੇ ਆਹ ਗੱਲ ਖਾਸੀਅਤ ਇਹ ਹੋਊਗੀ ਵੀਰੇ, ਜਿਹੜਾ ਭਲੂਣ ਬੱਸੀ ਬਿਠਾਉਂਦੀ ਨੀ ਨਾਲ ਭਲੂਣ ਬੱਸੀ ਭਲੂਣ ਬੱਸੀ ਆ, ਮੂੰਹੋਂ ਦੋ ਦੰਦ ਪੱਟ ਕੇ ਚੌਕ ਦੰਦ ਚੱਕੇ ਹੋਣੇ ਬੱਸੀ ਨੇ। ਲੈ ਮੁੱਠੀ ਵਾਲੀ ਥਣ ਲੱਗਿਆ ਇਹਦਾ।
ਅੱਛਾ, ਇਹਦੇ ਪੈਸੇ ਚਮਕੌਰ ਕਿੰਨੇ ਲਵਾਂਗੇ?
ਇਹ ਮੁੱਲ ਪਝੱਤਰ ਬਹੱਤਰ ਦੀ ਦੇ ਦਾਂਗੇ ਵੀਰੇ ਇਹਦਾ।
ਇਹ ਦੇ ਦਾਂਗੇ ਬਹੱਤਰ ਹਜ਼ਾਰ ਦੀ।
ਹਾਂ, ਇਹਦਾ ਤੇਈ ਚੌਵੀ ਕਿਲੋ ਕੱਢ ਸਕਦੀ ਆ ਮਾਲ ਦੇ ਹਿਸਾਬ ਨਾਲ ਬਈ ਯਾਰ, ਜਿਹੜੇ ਹਿਸਾਬ ਨਾਲ ਇਹਦੀ ਕੁਆਲਿਟੀ ਤੇ ਲੇਵੇ ਝੋਲਾ ਝੋਲਾ ਹੰਬੇ ਤਾਂ ਬਾਹ ਵਜਨ ਵਜਨ ਬਾਹ ਬਾਡੀ ਬੂਡੀ ਵਾਲੀ ਦੇਖੀ, ਵਜਨ ਬੋਲੇ ਵਾਲੂ ਵੀ ਬਾਹਲੀ
ਇਹ ਕਿੰਨਾ ਕੁ ਦੁੱਧ ਪਾ ਸਕਦੀ ਆ? ਹਾਂ, ਜਿਵੇਂ ਇਹਦਾ ਬਿੱਤ ਆ ਹਨਾ, ਜਿਵੇਂ ਇਹਦੀ ਬਾਡੀ ਆ। ਹਾਂ, ਇਹਦੇ 'ਚ ਬਲ ਢਿੱਲਾਂ ਬਹੁਤ ਪਈਆਂ ਨੇ ਤੇ ਬਾਕੀ ਬਣੂਗੀ ਯਾਰ। ਬਾਕੀ ਤੁਹਾਨੂੰ ਇਹਦਾ ਰੰਗ ਰੂਪ, ਇਹਦਾ ਸਟਰਕਚਰ ਹੀ ਦੱਸ ਦੂਗਾ ਵੀ ਇਹ ਕਿਸੇ ਚੰਗੇ ਸੀਮਨ ਦੀ ਹੋਊਗੀ।
ਲੋਲੀ ਪੋਲੀ ਆ। ਲੈ ਹਾਂ, ਵਧੀਆ ਚੰਗੇ ਸੀ, ਮੈਂ ਪੁੱਛਿਆ ਨਹੀਂ ਹੈਗਾ ਭਰਾ ਮੇਰਾ ਹੈ ਨੋਕਲ ਬੰਦੇ ਤੋਂ ਲਈ ਆ, ਮੈਂ ਕੋਈ ਫਾਰਮ ਵਾਲੇ ਤੋਂ ਨਹੀਂ ਲਈ।
ਠੀਕ ਆ ਗੱਲ,
ਬੰਦੇ ਕੋਲੇ ਬੱਸੀਆਂ ਚੰਗੇ ਟੌਪ ਕੁਆਲਿਟੀਆਂ ਪਾ ਲੈ, ਚੰਗੇ ਸੀਮਨ ਭਰਾਉਂਦਾ ਉਹ।
ਠੀਕ ਆ ਜੀ। ਇਧਰੋਂ ਦਿਖਾਈ ਤਰਸ ਇੱਕ ਵਾਰੀ ਫੇਸ ਕੁਆਲਿਟੀ। ਹਾਂ, ਇੱਥੇ ਤੋਂ ਦਿਖਾ ਦੇ ਯਾਰ, ਕਰਾ ਦੇ, ਮਤਲਬ ਤਸੱਲੀ ਕਰਾ ਦੇ ਕਿ ਮੇਰਾ ਕਹਿਣ ਦਾ ਭਾਵ ਵੀ ਜਿਹੜੇ ਸੱਜਣ ਆਪਾਂ ਨੂੰ ਦੇਖਦੇ ਨੇ।
ਹਾਂ,
ਲੈ ਚਮਕੌਰ ਸਿੰਘ, ਨੰਬਰ ਬੋਲ ਦੋ ਤੁਹਾਡਾ
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ, ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ।
ਇੱਕ ਵਾਰੀ ਫੇਰ ਬੋਲੋ।
ਇੱਕ ਭਰਾ ਮੇਰਾ ਹੋਰ ਖਾਸੀਅਤ ਬੰਦਾ ਆਪਣਾ ਇੱਥੋਂ ਦੇਖ ਕੇ ਜਿਵੇਂ ਮਰਜ਼ੀ ਲੈ ਜਾਓ, ਗੇਟ ਤੋਂ ਬਾਹਰ ਹੋ ਗਈ, ਆਪਣੀ ਕੋਈ ਗਰੰਟੀ ਨਹੀਂ ਹੈਗੀ ਬਈ ਯਾਰ।
ਹਾਂਜੀ, ਠੀਕ ਆ ਗੱਲ,
ਇੱਥੋਂ ਆਪਾਂ ਚਾਰ ਜੰਗ ਚੂਜਲ ਕਿਸੇ ਬੰਦੇ ਨੂੰ ਦਿਖਾ ਦੇ, ਸਕੀਰੀਆਂ ਦਿਖਾ ਦੇ, ਪਰ ਮੈਂ ਗੇਟ ਤੋਂ ਬਾਹਰ ਮੇਰੀ ਕੋਈ ਗਰੰਟੀ ਨਹੀਂ ਹੈਗੀ ਭਰਾ ਮੇਰਾ।
ਠੀਕ ਹੈ ਜੀ,
ਇੱਕ ਵਾਰ ਹੱਥ ਬੰਨ ਕੇ ਬੇਨਤੀ ਆ ਆਹ ਬਸ ਤੁਹਾਡੀ।
ਠੀਕ ਹੈ ਗੱਲ। ਬਾਕੀ ਸੱਜਣੋ, ਮੈਂ ਹਰੇਕ ਵੀਡੀਓ 'ਚ ਕਹਿਣਾ ਵੀ ਹੁੰਨਾ ਵੀ ਯਾਰ ਤੁਸੀਂ ਵਪਾਰੀ ਵੀਰ ਦੇ ਘਰੇ ਸੂਈ ਸਮਾਰੀ ਚੋ ਕੇ ਦੇਖ ਲਿਆ ਕਰੋ, ਸੂਣ ਵਾਲੀ ਦਾ ਚੇਪਾ ਲਾ ਕੇ ਲੈ ਜਾ ਕਰੋ, ਕਿਸੇ ਕਾਰੀਗਰ ਸੱਜਣ ਨੂੰ ਲਿਆ ਕਰੋ ਹਨਾ।
ਹਾਂ, ਗੱਬਣ ਬੈੜਾ ਲੈਣੇ ਆਪਾਂ ਕਿਹੜਾ ਆਪਣੇ ਘਰ ਦੇ ਹੁੰਦੇ ਨੇ ਭਰਾ ਮੇਰਾ।
ਹਾਂ, ਕਿਉਂਕਿ ਇਹ ਵੀ ਯਾਰ ਕਿਹੜਾ ਮਿੱਟੀ ਦੀਆਂ ਬਣਾਉਂਦੇ ਨੇ, ਇਹ ਵੀ ਘਰਾਂ 'ਚੋਂ ਜਾਨਵਰ ਲੈ ਕੇ ਆਉਂਦੇ ਨੇ, ਵੀ ਇੱਥੇ ਦੀ ਪੂਰੀ ਤਸੱਲੀ ਕਰਕੇ ਲੈ ਜਾ ਕਰੋ। ਫਿਰ ਮੋੜ ਮੜਾਈ ਦੇ ਚੱਕਰਾਂ 'ਚ ਪੈਂਦੇ ਆ ਬਾਈ, ਫਿਰ ਆਪਾਂ ਕਹਿ ਦਿੰਦੇ ਯਾਰ ਮੈਨੂੰ ਬਾਈ ਦਸ ਘਟਾ ਕੇ ਮੜਵਾ ਦੇ ਜਾਂ ਪੰਜ ਘਟਾ ਕੇ ਮੜਵਾ ਦੇ। ਮੈਂ ਤਾਂ ਕਹਿੰਦਾ ਵੀ ਉਹ ਚੱਕਰ 'ਚ ਯਾਰ ਆਪਾਂ ਨੂੰ ਬਾਈ ਪੈਣ ਦੀ ਲੋੜ ਹੀ ਨਾ ਪਵੇ, ਜੇ ਆਪਾਂ ਪਹਿਲਾਂ ਹੀ ਆਪਣੀ ਨਿਰਖ ਪਰਖ ਨਾਲ ਹਨਾ ਆਪਣੀ ਤਸੱਲੀ ਨਾਲ ਜਾਨਵਰ ਲੈ ਲਈਏ। ਲੈ ਇੱਕ ਵਾਰੀ ਸਾਰੀਆਂ ਦੇ ਕੈਮਰਾ ਤਰਸ ਫੇਰ ਮਾਰ ਦਿਓ। ਤਿੰਨ ਦਿਖਾਈਆਂ ਨੇ ਜਰਸੀ ਤੇ ਇੱਕ ਦਿਖਾਈ ਆ ਐਚ ਐਫ। ਤੇ ਵੀਡੀਓ ਸੱਜਣੋ, ਅੱਜ ਦੀ ਵੀਡੀਓ ਆਪਾਂ ਬਣਾਈ ਆ ਪਿੰਡ ਧੌਲਾ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ, ਬਾਈ ਚਮਕੌਰ ਦੇ ਘਰੋਂ। ਕਿਉਂਕਿ ਜੇ ਗੱਲ ਕਰ ਲਾਂ ਤਕਰੀਬਨ ਕਈ ਵਾਰ ਤਾਂ ਰੈਗੂਲਰ ਹੀ ਵੀਡੀਓ ਬਣਦੀ ਰਹਿੰਦੀ ਹੈ ਇਸ ਘਰ ਚੋਂ, ਜਿਵੇਂ ਅੱਜ ਬਣਾਤੀ, ਕੱਲ ਬਣਾਤੀ, ਪਰਸੋਂ ਬਣਾਤੀ ਹਨਾ, ਤੇ ਕਈ ਵਾਰੀ ਬਣਾਉਂਦੇ ਆ ਬਾਈ ਇੱਕ ਅੱਧਾ ਦਿਨ ਛੱਡ ਕੇ, ਕਿਉਂਕਿ ਤੁਹਾਨੂੰ ਪਤਾ ਵੀ ਜਿਵੇਂ ਵੀਡੀਓ ਇੰਨੀ ਗਿਣਤੀ 'ਚ ਬਣਦੀਆਂ ਨੇ, ਜਾਨਵਰ ਇੱਥੋਂ ਜਾਂਦੇ ਆਉਂਦੇ ਰਹਿੰਦੇ ਨੇ, ਤੇ ਕੰਮ ਵੀ ਜੇ ਮੈਂ ਗੱਲ ਕਰ ਲਾਂ ਵੀ ਲਗਾਤਾਰ ਵਧੀਆ ਤੇਜ਼ੀ
ਥੋੜਾ ਬੈੜਾ ਦਾ ਆਪਣੇ ਕੋਲ ਪਰਮਾਤਮਾ ਦੇ ਹੋਰ ਵੀ ਨੇ, ਪਾਈਆਂ ਨਹੀਂ ਭਰਾ ਮੇਰਾ, ਕੰਮ ਸੀ ਕਬੀਲੇ ਦਾ ਪਹਿਲਾਂ।
ਉਸੇ ਉਸੇ ਸੱਜਣ ਦਾ ਕੰਮ ਚੱਲਦਾ ਹੁੰਦਾ ਯਾਰ, ਮਤਲਬ ਇੰਨੀ ਫੁਰਤੀ ਨਾਲ ਕਹਿ ਲਈਏ ਆਪਾਂ ਵੀ ਡੇਲੀ ਡੇਲੀ ਵੀਡੀਓ ਵੀ ਜਿਹੜਾ ਸੱਜਣ ਯਾਰ ਕੰਮ ਇੱਕ ਨੰਬਰ ਦਾ ਕਰੂਗਾ ਬਾਈ, ਚੋਰ ਠੱਗ ਦਾ ਕੰਮ ਚੱਲੂਗਾ ਪੰਜ ਸੱਤ ਦਿਨਾਂ।
ਹੂੰ ਹਾਂ ਵੀਰੇ, ਉਹ ਕੰਮ ਨਹੀਂ ਆਪਣੇ ਕੋਲੇ, ਆਪਾਂ ਵੀ ਲਿਆਉਣੇ ਆਪਣੇ ਘਰ ਦੀ ਕੋਈ ਹੈ ਨਹੀਂ ਭਰਾ।
ਆ ਇਮਾਨਦਾਰ ਬੰਦੇ ਦਾ ਜੇ ਕੰਮ ਕਰ ਗੱਲ ਕਰ ਲਈ ਯਾਰ ਬਾਈ, ਕੰਮ ਚੱਲੂਗਾ ਯਾਰ ਲੰਮਾ ਟਾਈਮ, ਕਿਉਂਕਿ ਬਾਈ ਦਾ ਰੈਗੂਲਰ ਹੀ ਵੀਡੀਓ ਆਉਂਦੇ ਰਹਿੰਦੇ ਨੇ, ਰੈਗੂਲਰ ਹੀ ਕੰਮ ਚੱਲਦਾ ਰਹਿੰਦਾ।
ਹਾਂ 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 ਬਿਲਕੁਲ।
ਤੇ ਬਾਕੀ ਫੇਰ ਵੀ ਸੱਜਣੋਂ ਤਸੱਲੀ ਕਰਕੇ ਲਿਜਾਣ ਦਾ ਤੁਹਾਡਾ ਫਰਜ਼ ਹੈ। ਧੰਨਵਾਦ ਜੀ।